ਦੱਸਿਆ ਉਹਨੂੰ ਹੌਲੀ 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 ਪੰਜ ਸੱਤ ਮਿੰਟ 'ਚ ਘੇਰ ਕੇ ਫਸਾ ਲਿਆ। ਫਿਰ ਤੁਸੀਂ ਪਾਂਡੇ ਆਇਆਂ ਦੇ ਕੱਪੜੇ ਲਹਾ ਲੈਂਦੇ ਹੋ ਲੋਕਾਂ ਦੇ, ਗਰੀਬਾਂ ਦੇ, ਇਹ ਦਇਆ ਹੈ?
ਹੂੰ, ਇਹ ਦਇਆ ਹੈ। ਹੂੰ।
ਉਹ ਚੀਕਾ ਮਾਰਦਾ ਮੇਰੇ ਕੋਲ ਕਿਰਾਇਆ ਨਹੀਂ, ਕਹਿੰਦਾ ਕਿਰਾਇਆ ਮੇਰੇ ਤੋਂ ਲੈ ਜਾ, ਉੱਥੇ ਜਾ ਕੇ ਭੇਜ ਦੀ।
ਇਹ ਦੀ ਇਹ ਦਇਆ ਹੈ।
ਇਹ ਦਇਆ ਹੈ, ਇਹ ਦਇਆ ਹੈ। ਦਇਆ ਦਾ ਮਤਲਬ ਕੋਈ ਦੇਣਾ।
ਤੇ ਕੌਣ ਆਇਆ?
ਉਹ ਗਰੀਬ ਦਾ ਕਿਰਾਇਆ ਕਿਤੋਂ ਫੜ ਕੇ ਲਿਆਇਆ, ਤੂੰ ਉਹਨੂੰ ਦੇ ਕੇ ਭੇਜ ਕੁਛ, ਤੇਰੇ ਕੋਲ ਪੈਸੇ ਨੇ ਜੇ ਤਾਂ ਦੇ, ਤੇਰਾ ਜਜਮਾਨ ਫਿਰ ਕੀ ਹੋ ਗਿਆ?
ਤਾਂ ਦੇ।
ਕਦੇ ਉਹਨੇ ਦੇ ਦਿੱਤਾ, ਕਦੇ ਉਹਨੇ ਦੇ ਦਿੱਤਾ।
ਚਲੋ ਮਜਬੂਰੀ ਉਹਦੀ। ਹੂੰ।
ਜੇ ਉਹ ਵਾਕਿਆ ਹੀ ਗਰੀਬ ਹੈ,
ਹੂੰ।
ਤੂੰ ਕਿਰਾਇਆ ਮੇਰੇ ਤੋਂ ਲੈ ਜਾ, ਮੈਂ ਕੀ ਲੈਣਾ ਇੱਥੇ?
ਹੂੰ।
ਤੈਂ ਦੱਸ ਤੈਂ ਕੀ ਕੋਲੋਂ ਦੇ ਦਿੱਤਾ? ਗੰਗਾ ਚ ਉਹਨੇ ਫੁੱਲ ਪਾ ਤੇ ਤੈਂ ਦੱਸ, ਤੈਂ ਤਾਂ ਟੈਕਸ ਲੈ ਲਿਆ ਉੱਥੇ, ਦਿਆ ਟੈਕਸ ਲੈਣਾ ਦਿਆ ਹੈ।
ਹੂੰ।
ਉਹ ਕਿਸਾਨ ਚਾਹੇ ਕਰਜ਼ੇ 'ਚ ਸਿਰ ਤੇ ਪੈਰਾਂ ਤੇ ਡੁੱਬਿਆ ਹੋਵੇ, ਵੱਢਦਾ ਹੋਵੇ ਖੇਤ ਦੇ ਵਿੱਚ ਹਾੜੀ, ਕੋਈ ਆਦਮੀ ਆ ਜਾਵੇ ਜਿੰਨਾ ਉਹਦੇ ਹੱਥ 'ਚ ਆਜੂ ਦੇ ਦਿੰਦਾ, ਚਾਹੇ ਉਹ ਨਹੀਂ ਦੇਖਦਾ, ਮੰਗਣ ਆ ਜਾਵੇ ਅੱਗੇ ਦਿੰਦੇ ਹੁੰਦੇ ਨੇ,
ਆ ਜਾਂਦੇ
ਬਹੁਤਾ ਨਹੀਂ ਦਿੰਦਾ ਤਾਂ ਚੱਕ ਕੇ ਜਿੰਨਾ ਉਹਦੇ ਹੱਥ 'ਚ ਹੁੰਦਾ ਉਹ ਦੇ ਦਿੰਦਾ,
ਉਹ ਤਾਂ ਦੇ ਦੂ।
ਚਾਹੇ ਸਾਰੇ ਡੁੱਬਿਆ ਹੋਵੇ। ਦਇਆ ਉਹਦੇ ਅੰਦਰ ਹੈ ਕਿ ਦਇਆ ਤੁਹਾਡੇ ਅੰਦਰ ਹੈ?
ਹੂੰ।
ਉਹਦਾ ਬਾਲ ਬਾਲ ਚਾਹੇ ਕਰਜ਼ੇ 'ਚ ਬੰਨਿਆ ਹੋਵੇ, ਉਹ ਕਹਿੰਦਾ ਨਹੀਂ ਦੇਣਾ ਤਾਂ ਰੱਬ ਨੇ ਇੱਥੋਂ ਇਹਦੇ ਵਿੱਚੋਂ ਹੀ, ਇਹ ਕਿਹੜਾ ਮੇਰਾ ਤੋਲਿਆ ਹੋਇਆ ਕਰਨਾ, ਇਹ ਜੇ ਬਰਕਤ ਪਾ ਦੂਗਾ। ਇਹ ਆ ਗਿਆ ਆਸਾ ਰੱਖ ਕੇ ਇਹਨੂੰ ਦਿਓ,
ਦਿੰਦੇ ਜੀ ਇੱਥੇ
ਇਹ ਆਸਾ ਰੱਖ ਕੇ ਆਇਆ, ਉਹਦੇ ਦਇਆ ਕਿ ਤੁਹਾਡੇ ਦਇਆ?
ਹੂੰ।
ਚੁੱਪ ਕਰ ਗਿਆ। ਆਰੋ ਸ਼ਰਾਬ ਵੀ ਪੀਂਦਾ, ਮਾਂਸ ਵੀ ਖਾਂਦਾ, ਉਹਦੇ ਦਇਆ ਹੈ, ਤੁਹਾਡੇ ਹੈ ਨਹੀਂ। ਇਹ ਸਿਰਫ ਪਖੰਡ ਹੈ, ਇਹ ਪਖੰਡ ਹੈ, ਤੁਹਾਡੀ ਆਪਣੀ ਥਿਊਰੀ ਹੈ। ਸਿੱਕਾ ਢਾਲ ਕੇ ਕੰਨ 'ਚ ਪਾ ਦਿਓ, ਜਿਹਨੇ ਰਾਮ ਨਾਮ ਸੁਣ ਲਿਆ ਦਇਆ ਹੈ, ਇਹ ਦਇਆ ਹੈ। ਰੱਬ ਦੇ ਬੰਦੇ, ਰੱਬ ਦੇ ਹਰ ਬੰਦੇ ਦੇ ਵਿਚਾਲੇ ਦੀਵਾਰ ਬਣਦੇ ਹੁੰਦੇ ਨੇ ਕਿ ਰੱਬ ਨਾਲ ਬੰਦੇ ਨੂੰ ਮਿਲਾਉਂਦੇ ਹੁੰਦੇ ਨੇ। ਰੱਬ ਦੇ ਬੰਦੇ ਦਾ ਸਾਰਿਆਂ ਨੂੰ ਰੱਬ ਦੇ ਨਾਲ ਮਿਲਾਉਂਦੇ ਨੇ, ਫ੍ਰੀ ਦਿਨ ਰਾਤ, ਚਾਹੇ ਉਹਨਾਂ ਦਾ ਵੀ ਕੁਛ ਕੋਲੋਂ ਖਰਚਾ ਆ ਜਾਵੇ ਤਾਂ ਵੀ ਮਿਲਾਉਂਦੇ ਨੇ।
ਹੂੰ।
ਤੁਸੀਂ ਕਹਿੰਦੇ ਹੋ ਅਸੀਂ ਮੂਹਰੇ ਪੱਕੀ ਦੀਵਾਰ ਲਾਤੀ, ਤੁਹਾਨੂੰ ਮਿਲਣੇ ਨਹੀਂ ਦੇਣਾ।
ਹੂੰ।
ਇਹ ਦਇਆ ਹੈ, ਇਹਨੂੰ ਦਇਆ ਕੌਣ ਕਹਿੰਦਾ?
ਹੂੰ।
ਬਸ ਫਿਰ ਰੋਇਆ ਹੀ ਨਹੀਂ ਕਹੋ।
ਠੀਕ।
ਦੂਏ ਵਿਚਾਰੇ ਜਿਹੜੇ ਸੀ ਸਾਰੇ ਸੀ ਤਾਂ ਉਹਦੇ ਖਿਲਾਫ, ਪਰ ਉਹਨਾਂ ਨੂੰ ਗੱਲ ਨਹੀਂ ਸੀ ਆਉਣਦੀ।
ਹੂੰ।
ਹੂੰ।
ਥੇ ਤਾਂ ਖਿਲਾਫ ਹੈ, ਪਰ ਐ ਨਹੀਂ ਸੀ ਇਹਨੂੰ ਘੇਰੀਏ ਕਿਵੇਂ।
ਹਾਂ।
ਘੇਰੀਏ ਕਿਵੇਂ, ਕੱਟੀਏ ਕਿਵੇਂ?
ਥੱਲੇ ਕਿਵੇਂ ਕਰੀਏ?
ਥੇ ਤਾਂ ਖਿਲਾਫ ਹੈ ਸਾਰੇ ਹੀ, ਕੱਟੀਏ ਇਹਨੂੰ ਘੇਰੀਏ ਕਿਵੇਂ ਨਹੀਂ ਸੀ ਪਤਾ।
ਇਹ ਵੀ ਸੱਚ ਸੀ।
ਵੀ ਇਹ ਦਇਆਵਾਨ ਹੈ ਨਹੀਂ, ਉਹ ਕਿਵੇਂ ਸਾਬਤ ਕਰੀਏ?
ਹਾਂ, ਸਾਬਤ ਕਿਵੇਂ ਕਰੀਏ। ਹਾਂਜੀ,
ਘੱਗਾ ਘਾਲੋ ਮਨੇ ਮੇ ਮਨੇ ਇਹ ਬਿਨ ਹਰ ਦੂਸਰ ਨਾਹਿ, ਨਾ ਹੋਆ ਨਾ ਹੋਵਨਾ ਜਤ ਕਤ ਉਹੀ ਸਮਾਹੇ।
ਨਾ ਅੱਜ ਤੱਕ ਹੋਇਆ ਨਾ ਗਾਹਾਂ ਨੂੰ ਹੋਣਾ ਹਰ ਤੇ ਬਿਨਾਂ ਹੋਰ ਕੋਈ, ਸਾਰੇ ਹੀ ਹਰ ਹੈ। ਸਮਝੇ ਨਹੀਂ? ਜਿਹੜਾ ਹਰ ਹੈ ਉਹ ਪੂਜਣ ਯੋਗ ਹੈ, ਚਾਹੇ ਆਪਣੇ ਅੰਦਰ ਹੈ ਚਾਹੇ ਕਿਸੇ ਦੇ ਅੰਦਰ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਉਹਦੀ ਸੇਵਾ ਹਰ ਦੀ ਕਰਨੀ ਚਾਹੀਦੀ ਹੈ, ਸਰੀਰ ਦੀ ਨਹੀਂ ਕਰਨੀ ਚਾਹੀਦੀ। ਚਾਹੇ ਸਰੀਰ ਦੀ ਆਪੇ ਕਰ ਲੂਗਾ, ਆਪਣੇ ਸਰੀਰ ਦੀ ਹਰ ਆਪ ਨਹੀਂ ਸੇਵਾ ਕਰ ਸਕਦਾ।
ਹੂੰ।
ਇਹ ਵੀ ਹਮਾਕਤ ਹੈ, ਅਸੀਂ ਕਹੀਏ ਇਹ ਆਪਣੀ ਸਰੀਰ ਦੀ ਆਪ ਨਹੀਂ ਸੇਵਾ ਕਰ ਸਕਦਾ। ਹਾਂ, ਉਹ ਮਦਦ ਕਦੇ ਮੰਗਦਾ ਹੈ ਤਾਂ ਮਦਦ ਦੇ ਸਕਦੇ ਹਾਂ ਆਪਾਂ, ਪਰ ਇਹ ਹਮਾਕਤ ਹੈ ਲੰਗਰ ਲਾ ਕੇ ਬਹਿ ਜਾਣਾ ਤਾਂ ਹਮਾਕਤ ਹੈ। ਪਰਮੇਸ਼ਰ ਨੇ ਸਭ ਕੁਝ ਪੈਦਾ ਕੀਤਾ ਹੈ, ਉਹ ਨਹੀਂ ਕਰ ਸਕਦਾ। ਉਹਦੇ ਵਾਸਤੇ ਬਾਹਰ ਹੋ ਗਿਆ ਤਾਂ ਤੂੰ ਬੈਠਾ,
ਹੂੰ।
ਇਹ ਤਾਂ ਹਮਾਕਤ ਹੈ। ਹਮਾਕਤ ਹਉਮੈ ਦਾ ਹੀ ਦੂਆ ਲਫ਼ਜ਼ ਹੈ, ਜਿਹਨੂੰ ਆਪਾਂ ਹਉਮੈ ਕਹਿੰਦੇ ਹਾਂ, ਉਰਦੂ 'ਚ ਉਹਨੂੰ ਹਮਾਕਤ ਕਹਿੰਦੇ ਨੇ, ਉਰਦੂ ਵਿੱਚ ਉਹਨੂੰ ਹਮਾਕਤ ਕਹਿੰਦੇ ਨੇ।
ਹਮਾਕਤ।
ਇਹ ਤਾਂ ਹਮਾਕਤ ਹੈ। ਜੋਤ ਦੇ ਲੈਵਲ ਤੇ ਤੁਸੀਂ ਕੀ ਸੇਵਾ ਕਰ ਸਕਦੇ ਹੋ? ਦਇਆ ਜਾਣੋ ਜੀ ਕੀ ਕੁਛ ਪੁੰਨ ਦਾਨ ਕਰੋ, ਉਹ ਚੀਜ਼ ਦੋ ਜਿਹੜੀ ਜੀ ਦੇ ਕੰਮ ਆਵੇ।
ਜੀ।
ਅੱਗੇ ਭੁੱਖਾ ਕਿਆ ਖਾਏ, ਜਾਂ ਤ੍ਰਿਖਾ ਮਨ ਤੁਝੇ ਖਰ ਕਾ ਕਰ ਖਾਏ। ਉਹ ਦੋ ਉਹਨੂੰ ਦੱਸੋ ਤੈਨੂੰ ਆਹ ਚੀਜ਼ ਚਾਹੀਦੀ ਹੈ, ਇਹਦੀ ਤਾਂ ਲੋੜ ਨਹੀਂ, ਛੱਡ ਪਰੇ, ਲੋਭ ਨਹੀਂ। ਉਹਨੂੰ ਸਮਝਾਓ, ਜੇ ਉਹਨੂੰ ਨਹੀਂ ਪਤਾ ਉਹਨੂੰ ਸਮਝਾ ਸਕਦੇ ਹੋ ਤੁਸੀਂ। ਉਹਨੂੰ ਨਹੀਂ ਪਤਾ ਤਾਂ ਉਹਨੂੰ ਸਮਝਾਇਆ ਤਾਂ ਜਾ ਸਕਦਾ ਨਾ।
ਘੂਲੇ ਤਉ ਮਨ ਜੋ ਆਵੇ ਸਰਨਾ।
ਹੈਂ, ਘੁਲੇ ਆਹ ਘੁਲਣ ਦੀ ਗੱਲ ਆ ਗਈ।
ਘੂਲੇ ਤਉ
ਹਾਂ, ਉਹੀ।
ਖੋਲੇ ਤਾਂ ਮਨ ਆਵੇ।
ਉਹ ਘੁਲਤਾ ਤਾਂ ਜਾਵੇ ਉਹਦੇ ਗੁਣਾਂ 'ਚ ਜੇ ਉਹਦੀ ਸ਼ਰਨ ਆਵੇ।
ਘੂਲੇ ਤਉ ਮਨ ਜੋ ਆਵੇ ਸਰਨਾ।
ਜੇ ਹੁਣ ਪਾਣੀ ਦੇ ਨੇੜੇ ਨਹੀਂ ਲੂਣ ਜਾਂਦਾ, ਘੁਲੇ ਕਿਵੇਂ? ਪੱਥਰ ਹੈ, ਪਾਣੀ ਤੋਂ ਤਾਂ ਵੱਜਦਾ ਲੂਣ ਨਮਕ ਡਲਾ, ਤੂੰ ਘੁਲੇ ਕਿਵੇਂ?
ਹੂੰ।
ਉਹ ਪਾਣੀ ਦੀ ਧਾਰ ਥੱਲੇ ਸਿਰ ਦੇ ਲੈ, ਆਪੇ ਘੁਲ ਜਾਏਗਾ। ਘੋਲ ਤਾਂ ਤੈਨੂੰ ਪਾਣੀ ਨੇ ਲੈਣਾ, ਪਰ ਸਿਰ ਨਹੀਂ ਦਿੰਦਾ।
ਆਪਣਾ ਸਿਰ ਨਹੀਂ ਨਾ ਦਿੰਦਾ, ਆਪਣੀ ਵਜੂਦ ਨਹੀਂ ਨਾ ਖਤਮ ਕਰਨਾ ਚਾਹੁੰਦਾ।
ਜੋ ਸ਼ਰਣਾ ਹੈ ਤਿਸ ਕੰਠ ਲਾਏ।